ਹਾਂਜੀ ਮਿੱਤਰੋ, ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਬਹੁਤ ਹੀ ਪੁਰਾਣੇ ਇੱਕ ਸੌ ਦਸ ਸਾਲ ਪੁਰਾਣੇ ਗੱਡੇ ਦੀ। ਤੁਹਾਨੂੰ ਇਹ ਦੇਖ ਕੇ ਨਹੀਂ ਲੱਗਣਾ ਵੀ ਇਹ ਇੰਨਾ ਪੁਰਾਣਾ, ਜਿੰਨਾ ਇਹ ਸਾਫ ਸੁਥਰਾ। ਤੁਸੀਂ ਦੇਖੋ, ਪਿੱਤਲ ਲਸਕੋਰਾਂ ਮਾਰਦਾ, ਲੱਕੜ ਵੀ ਦੇਖੋ ਪੂਰੀ ਚਮਕ ਵਾਲੀ ਆ ਤੇ ਕਾਰਾਗਰੀ ਵੀ ਦੇਖੋ ਉਦੋਂ ਦੇ ਕਾਰਾਗਰੀਆਂ ਦੀ, ਕਾਰੀਗਰ ਦੀ ਕਿੱਡੀ ਤਕੜੀ ਆ। ਸਿਉਂਤਾ ਪਿਆ ਪਿੱਤਲ ਨਾਲ, ਨਿਰੀ ਪਿੱਤਲ ਲੱਗੀ ਹੋਈ ਆ ਬਾਈ, ਤੁਸੀਂ ਦੇਖ ਸਕਦੇ ਹੋ। ਅੱਜ ਵੀ ਜਦੋਂ ਇਹ ਸੜਕ ਤੇ ਨਿਕਲਦਾ ਨਾ ਕਿਤੇ, ਲੋਕ ਖੜਾ ਖੜਾ ਫੋਟੋਆਂ ਖਿਚਾਉਂਦੇ ਨੇ ਗੱਡੀਆਂ ਵਾਲੇ ਨਾਲ। ਤੁਸੀਂ ਦੇਖੋ, ਅੱਜ ਵੀ ਇਹ ਬ੍ਰਾਂਡ ਆ ਇੱਕ ਤਰ੍ਹਾਂ ਦਾ। ਤੇ ਤੁਸੀਂ ਦੇਖੋ ਕਿੰਨਾ ਸੋਹਣਾ ਗੱਡਾ ਇਹ। ਕੋਈ ਦੌਰ ਹੁੰਦਾ ਸੀ, ਇਸ ਤੇ ਬਰਾਤਾਂ ਜਾਂਦੀਆਂ ਤੇ ਉਹ ਅੱਡ ਹੀ ਨਜ਼ਾਰਾ ਸੀਗਾ ਉਹ ਸਮਿਆਂ ਦਾ, ਬਜ਼ੁਰਗਾਂ ਦੇ ਟਾਈਮਾਂ ਦਾ। ਤੁਸੀਂ ਦੇਖੋ, ਕੱਲੀ ਕੱਲੀ ਚੀਜ਼ ਤੇ ਪਿੱਤਲ ਲੱਗਿਆ ਹੋਇਆ, ਸ਼ੀਸ਼ੇ ਲੱਗੇ ਨੇ, ਘੁੰਗਰੂ ਲੱਗੇ ਨੇ। ਉਹ ਟਾਈਮਾਂ ਦਾ ਸ਼ਿੰਗਾਰ ਹੁੰਦਾ ਜੀ। ਜੇ ਕੋਈ ਵੀਰ ਅੱਜ ਵੀ ਇਹਨੂੰ ਕਿਸੇ ਜਗ੍ਹਾ ਤੇ ਸ਼ਿੰਗਾਰ ਬਣਾ ਕੇ ਰੱਖਣਾ ਚਾਹੁੰਦਾ ਤਾਂ ਇਹ ਬਾਈਆਂ ਨਾਲ ਕਨੈਕਟ ਕਰ ਸਕਦਾ, ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਤੇ ਕੋਈ ਯਾਦਗਾਰੀ ਬਣਾਉਣਾ ਕੋਈ ਬੰਦਾ ਜਾਂ ਕਿਤੇ ਵੀ ਰੱਖਣਾ ਹੋਵੇ, ਉਹ ਇਹਨਾਂ ਨਾਲ ਕਨੈਕਟ ਕਰ ਸਕਦਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਅਤੇ YouTube ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਇਹੋ ਜਿਹੀਆਂ ਵੀਡੀਓ ਹੋਰ ਲੈ ਕੇ ਆਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ ਤੇ ਲਾਇਕ ਕਮੈਂਟ ਕਰੋ ਜੀ।